ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਜੇ ਕਿਸੇ ਬਾਈ ਨੇ ਇੱਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਬੈਕ ਸਾਈਡ ਚੱਲ ਰਿਹਾ ਸਕਰੀਨ ਤੇ। ਬਾਕੀ ਆਪਣਾ ਭਰਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਮ ਲੱਖੀ ਹੈ ਵੀਰੇ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਜਰਸੀ ਦੀ ਦੱਸੋ ਜੀ ਜਾਣਕਾਰੀ ਜੀ।
ਇਹ ਵੀਰੇ ਕੱਲ 12 1 ਵਜੇ ਸੂਈ ਆ।
ਹਾਂਜੀ।
ਤੇ ਮਗਰ ਵੱਛਾ ਗਾ।
ਹਾਂਜੀ।
ਧਾਰਾਂ ਧੂਰਾਂ ਦੀ ਬਿਲਕੁਲ ਸਾਫ਼ ਆ।
ਹਾਂਜੀ।
ਮੰਨ ਕੇ ਚੱਲ 4 ਕਿਲੋ ਕੱਲ ਸ਼ਾਮ ਨੂੰ ਚੋਇਆ ਸੀ।
ਹਾਂਜੀ।
4 4.5 ਕਿਲੋ ਅੱਜ ਸੁਬਾਹ ਚੋਇਆ ਸੀ।
ਤੇ ਰੇਟ ਭਰਾ ਦਾ?
ਰੇਟ ਵੀਰੇ ਇਹਦਾ ਆਪਾਂ ਫੋਨ ਤੇ ਕਰਾਂਗੇ।
ਅੱਛਾ ਜੀ।
57,000 ਦੇ ਵਿੱਚੋਂ ਮਾਣ ਤਾਨ ਕਰ ਦਿਆਂਗੇ।
ਠੀਕ ਹੈ।
ਆਉਣਾ ਹੁਣ ਜਿਵੇਂ ਹੁਣ ਗਰਮੀ ਆ, ਗਰਮੀ ਦੇ ਤੋਹਫੇ ਆ।
ਠੀਕ ਹੈ ਜੀ।
ਹਾਂ, ਅੱਜ ਆਪਣੇ ਕੋਲ ਦੋਨੇ ਗਰਮੀ ਦੇ ਤੋਹਫੇ ਆ।
57,000 ਤੋਂ ਮਾਣ ਤਾਨ ਕਰ
ਹਾਂ, 57,000 ਚੋਂ ਮਾਣ ਤਾਨ ਕਰ ਦਿਆਂਗੇ। ਥਣ ਦਿਖਾ ਦੇ ਵੀਰੇ ਜੀਤੇ, ਥੱਲੇ ਬਹਿ ਕੇ ਦਿਖਾ ਦੇ। ਕੱਲਾ ਕੱਲਾ ਥਣ ਆ, ਤੇਰੇ ਕੈਮਰੇ ਤੋਂ ਡਰੀ ਜਾਂਦੀ ਆ ਵੱਛੀ।
ਠੀਕ ਹੈ ਜੀ।
ਤੇ ਐ ਨਹੀਂ ਗੱਲ ਹੈਗੀ, ਕੱਲਾ ਕੱਲਾ ਚਵਾਈ ਦੇ ਤੇ ਠੰਡੀ ਸੀਲ ਦੀ ਤਾਂ ਆਪਣੀ ਗਾਰੰਟੀ ਆ।
ਠੀਕ ਹੈ ਜੀ। ਤੋਰ ਦੋ ਭਰਾ।
ਤੋਰ ਦਿੰਦਾ।
ਲੋ ਭਰਾ, ਬਾਈ ਨੇ ਆਪਾਂ ਨੂੰ ਰੇਟ ਵੀ ਦੱਸਤਾ।
ਹਾਂ।
ਠੀਕ ਹੈ ਜੀ।
ਜਿਹੜੇ ਆਪਣੇ ਵੀਰੇ ਜੀਤੇ ਰੇਟ ਹੋਣਗੇ, ਕੋਈ ਐ ਨਹੀਂ ਹੈਗਾ ਵੀ 5000 7000 ਦਾ ਫਰਕ ਵਾਲਾ ਕੰਮ ਨਹੀਂ ਹੋਊਗਾ, ਹਨਾ?
ਹਾਂਜੀ। ਹਾਂਜੀ, ਹਾਂਜੀ।
ਬਸ 1500 ਉਧਰ ਉਧਰ ਹੀ ਵਾਲਾ ਕੰਮ ਹੀ ਹੋਊਗਾ।
ਠੀਕ ਹੈ ਜੀ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ। ਤੋਰਾ ਤਾਰਾ ਕਰਮਾਂ ਵਾਲੀ ਦਾ, ਠੀਕ ਹੈ ਜੀ। ਲੇਵੇ ਦਾ ਅੰਦਾਜ਼ਾ ਲਾ ਕੇ। ਲਿਆ ਭਰਾ, ਮੋੜ ਲਿਆ।
ਹਾਂ, ਜਿਵੇਂ ਐਵੇਂ ਵਿੱਚ ਬਾਈ ਫੋਨ ਲਾਉਣ ਵਾਲੇ ਕਹੀ ਜਾਂਦੇ ਵੀ 40 ਲੈ ਲਾ, 42 ਲੈ ਲਾ, ਉਹ ਤਾਂ ਖੁਸ਼ੀ ਫੋਨ ਲਾਉਣ ਵੀਰੇ ਯਾਰ।
ਠੀਕ ਹੈ ਜੀ।
ਹਾਂ, ਆਪਣੇ ਜੈਨੂਅਨ ਜੇ ਰੇਟ ਰੱਖੇ ਹੁੰਦੇ ਆ, ਬਸ 1500 ਦਾ ਮਾਣ ਤਾਨ ਹੀ ਹੋਊਗਾ।
ਹਾਂਜੀ।
ਬਾਹਲੀਆਂ ਗੱਲਾਂ ਵਾਲੇ ਨਹੀਂ ਕੰਮ ਕਰਨਾ ਆਪਾਂ।
ਠੀਕ ਹੈ ਜੀ, ਠੀਕ।
ਹਾਂ।
ਲੋ ਭਰਾ। ਹਾਂਜੀ ਬਾਈ, ਦੂਜੀ ਵਹਿੜ ਦੀ ਦੱਸੋ ਜਾਣਕਾਰੀ।
ਇਹ ਵੀਰੇ ਇਹਨੂੰ ਅੱਜ ਹਫਤਾ ਸੂਈ ਨੂੰ ਹੋ ਗਿਆ।
ਹਾਂਜੀ।
17 ਕਿਲੋ ਦੁੱਧ।
ਹਾਂਜੀ।
ਆਪਾਂ ਮਿਣ ਕੇ ਦੇਵਾਂਗੇ।
ਠੀਕ ਹੈ ਜੀ।
ਐ ਨਹੀਂ ਗੱਲ ਵੀ ਕਹਿਣ ਦੀ ਗੱਲ ਆ।
ਹਾਂਜੀ।
ਕੋਈ ਵੀ ਵੀਰ ਦੋ ਟਾਈਮ ਚਾਰ ਟਾਈਮ ਆਪਾਂ ਚਵਾ ਕੇ ਵੱਛੀ ਦੇਵਾਂਗੇ।
ਤੇ ਰੇਟ ਭਰਾ ਜਾਇਜ਼ ਆ?
ਦੂਜਾ ਸੂਆ ਗਾ।
ਹਾਂਜੀ।
ਮੁੱਲ ਇਹਦਾ ਵੀਰੇ 60,000 ਰੁਪਿਆ।
ਹਾਂਜੀ।
1000 ਵਿੱਚੋਂ ਮਾਣ ਤਾਨ ਕਰ ਦਿਆਂਗੇ, ਕੋਈ ਐਵੇਂ 50 ਲੈ ਲਾ, 45 ਲੈ ਲਾ, ਖੁਸ਼ੀ ਫੋਨ ਲਾਵੇ।
ਠੀਕ ਹੈ ਜੀ।
ਜੈਨੂਅਨ ਰੇਟ ਆ, ਮਾਣ ਤਾਨ ਜ਼ਰੂਰ ਕਰਾਂਗੇ, ਇਹੋ ਜਿਹੀ ਗੱਲ ਨਹੀਂ।
ਬੱਚਾ?
ਹਾਂ।
ਬੱਚਾ, ਬੱਚਾ?
ਮਗਰ ਬੱਚਾ ਵੀਰੇ ਵੱਛਾ ਗਾ।
ਵੱਛਾ ਜੀ ਮਗਰ ਬੱਸਾ।
17 18 ਕਿਲੋ ਦੁੱਧ ਚਵਾ ਕੇ ਦੇਵਾਂਗੇ ਆਪਾਂ।
ਥਣ ਬਹੁਤ ਸੋਹਣਾ ਲੱਗਾ ਕਰ।
ਹਾਂ, ਮੋਟਾ ਮੋਟਾ ਥਣ ਆ, ਪਿੱਛੇ ਦਿਖਾ ਦੇ ਜੀਤੇ।
ਠੀਕ ਹੈ ਜੀ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ। ਲੋ ਜੀ।
ਝੋਲੀ ਝਾਲੀ ਠੰਡੀ ਸੀਲ ਦੀ ਤੇ ਥਣਾਂ ਦੀ ਆਪਣੀ ਗਾਰੰਟੀ ਹੋਊ ਅਗਲੇ ਦੇ ਘਰ ਤੱਕ ਦੀ।
ਠੀਕ ਹੈ ਜੀ, ਠੀਕ।
ਉੱਤੋਂ ਅਗਲੇ ਨੇ ਦੇਖਣਾ।
ਸਹੀ ਗੱਲ ਹੈ ਜੀ, ਸਹੀ ਗੱਲ।
ਹਾਂ।
ਤੋਰ ਦੋ ਭਰਾ ਨੂੰ।
ਆ ਜਾਓ ਜੀ।
ਲੋ ਭਰਾ, ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ।
ਕੱਦ ਕਾਠ ਵਾਲੀ ਆ ਬਾਈ, ਕੋਈ ਛੋਟੀ ਨਹੀਂ ਹੈਗੀ।
ਠੀਕ ਹੈ ਜੀ, ਠੀਕ।
ਹਾਂ।
ਲੇਵੇ ਦਾ ਅੰਦਾਜ਼ਾ ਲਾ ਸਕਦੇ ਭਰਾ ਤੁਸੀਂ। ਲੈ ਜਾਓ ਭਰਾ, ਇੱਧਰ ਬੰਨੋ, ਇੱਧਰ ਹੀ।
ਇੱਧਰ ਹੀ ਬੰਨ੍ਹ ਨੇ, ਮੈਂ ਕਿਹਾ ਚੱਲ ਪੱਠਿਆਂ ਤੇ ਬੰਨ੍ਹਣੀ ਸੀ ਬਾਈ, ਤਾਂ ਵੀਡੀਓ ਬਣਾਉਂਦਾ ਕਰਕੇ।
ਹਾਂਜੀ, ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ ਭਰਾ।
ਹਾਂ।
ਲੋ ਜੀ, ਚੈੱਕ ਕਰ ਸਕਦੇ ਭਰਾ ਤੋਰਾ ਤਾਰਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ ਚ, ਓਕੇ ਬਾਈ। ਇੱਥੇ।